ਟੰਗ ਲਾ, ਪੈਂਟ ਟੰਗ ਲਾ, ਮਾੜੀ ਮਾੜੀ ਨਾ। ਬੜਾ ਚਰਕਣ ਬਾਜੀ ਆ।
ਪਿਆ ਵਰਨਜੋਤ, ਵਰਨਜੋਤ ਅਵਿਨਾਸ਼ੀ, ਕਾਂਸ਼ੀ ਕਰਬੱਤ ਜੀ ਕੇ ਵਾਸੀ, ਬਦਰੀ ਨਾਰਾਇਣ ਜੀ ਕੇ ਵਾਸੀ। ਤੁਹਾਡੀਆਂ ਕਮਾਈਆਂ ਦਾ ਸਦਕਾ, ਸਿੱਧ ਬਾਬਾ ਬਾਲਕ ਨਾਥ ਜੀ, ਤੁਹਾਡੀਆਂ ਕਮਾਈਆਂ ਦਾ ਸਦਕਾ, ਘਰ ਘਰ ਦੇਵੀ ਸੇਮਿਆ, ਘਰ ਘਰ ਆ ਜਗਾ ਵਿੱਚ ਭਗਤਾਂ ਦੇ ਬੈਠੀ ਮਾਤਾ, ਬੈਠੀ ਜੋਤ ਜਗਾ ਮਾਤਾ ਕੇ ਹਜੂਰ ਮੇ ਬਲੇ ਗੁੱਗਲ ਧੂਪ ਸ਼ੰਖ ਬਜਾਵਣ ਭੋਜ ਕੀ ਮਾਤਾ ਕੇ ਹਜੂਰ ਮਾ ਮੇਰੀ ਮਾਂ ਬੱਗਿਆਂ ਸ਼ੇਰਾਂ ਵਾਲੀਏ ਤੁਹਾਡੀਆਂ ਕਮਾਈਆਂ ਜੁਗਾ ਕੇ ਮੰਡਲ, ਮੰਡਲ ਕੇ ਬੇਟੇ ਰਾਜਾ ਕੈਲਾਸ਼, ਰਾਜਾ ਕੈਲਾਸ਼ ਕੇ ਬੇਟੇ ਬਾਬਾ ਸਿੱਧ ਚਾਨੋ, ਬਲੀ ਦਾਨੋ, ਅਸਮਾਨ ਚੋਟੀ ਪਤਾਲ ਜਿਹੜਾ ਨੀਲੇ ਘੋੜੇ ਦੇ ਸਵਾਰ, ਧੰਨ ਬਾਬਾ। ਤੁਹਾਡੀ ਕਮਾਈ ਤੁਸੀਂ ਕ੍ਰਿਸ਼ਨ ਭਗਵਾਨ ਨਾਲ ਥਾਪੀ ਲਗਾਈ ਬਾਬਾ, ਪੱਤੀਆਂ ਚੰਮਾਂ ਦੀ ਤੜਾਗੀ ਪਾਈ ਤਾਂ ਵੀ ਤੁਹਾਡੇ ਗਣ ਰਾਈ ਬਾਬਾ ਜੀ, ਤੁਹਾਡੀਆਂ ਕਮਾਈਆਂ ਦਾ ਸਦਕਾ। ਸ਼ੇਰੇ ਖੁਦਾ ਸ਼ਾਹ ਅਲੀ ਸਰਕਾਰ, ਯਾ ਅਲੀ, ਯਾ ਅਲੀ, ਯਾ ਅਲੀ, ਜਹਾਂ ਤੇਰਾ ਨਾਮ ਲਿਆ, ਕੁੱਲ ਬਲਾ ਟਲੀ। ਬਾਬਾ ਜੀ, ਤੁਹਾਡੀਆਂ ਕਮਾਈਆਂ ਦਾ ਸਦਕਾ। ਪੀਰਾਂ ਦੇ ਪੀਰ ਦਸਤਗੀਰ, ਦੋ ਜਹਾਨ ਕੇ ਵਾਲੀ ਬਾਬਾ ਜੀ, ਤੁਹਾਡੀਆਂ ਕਮਾਈਆਂ ਦਾ ਸਦਕਾ। ਧੰਨ ਸਖੀ ਸੁਲਤਾਨ, ਤੇਰੇ ਜਾਗਦੇ ਦੀਵਾਨ, ਮੁਸ਼ਕਲਾਂ ਕਰਦੇ ਆਸਾਨ ਬਾਬਾ ਖਾਨ ਢੋਡਾ, ਔਖੀ ਵੇਲੇ ਕੁੱਲ ਨੂੰ ਡਾਹ ਮੋਢਾ ਸਹਿ ਮੈਂ। ਨਿਸ਼ਾਨੀਆਂ ਵਾਲੀ ਸਰਕਾਰ, ਨਿਗਾਹੇ ਵਾਲੀ ਸਰਕਾਰ ਬਾਬਾ ਜੀ, ਆਪਣੇ ਨਾਮ ਲਵਾਉਣਾ ਤੁਹਾਡੀਆਂ ਕਮਾਈਆਂ ਦਾ ਸਦਕਾ। ਬਾਬਾ ਫਰੀਦ ਸ਼ੱਕਰਗੰਜ, ਨਾ ਰਹੇ ਦੁੱਖ ਤੇ ਨਾ ਰਹੇ ਰੰਜ ਬਾਬਾ ਜੀ, ਤੁਹਾਡੀਆਂ ਕਮਾਈਆਂ ਦਾ ਸਦਕਾ। ਖਵਾਜ ਖਿਜ਼ਰ ਦਾ ਪੜਾ ਸਵਈਆ, ਕੇਥੇ ਸਾਕੀ ਕੇਤੇ ਬਈਆ, ਖਵਾਜ ਖਿਜ਼ਰ ਪੀਰ ਹਮਾਰੇ, ਸ਼ੇਖ ਸਾਦੀ ਉਸਤਾਦ ਬੈਠੇ ਇਮਾਮੀ। ਨੂਰ ਪਿਲਾਇਆ ਰੂਹ ਪਈ ਦਿਲ ਸਾਥ, ਆਸ ਪਾਸ ਸਦਾ ਫਿਰਾਇਓ, ਵਿੱਚ ਮਦੀਨੇ ਛਾਇਓ, ਮੈਂ ਬਲਿਹਾਰੀ ਖਵਾਜ ਖਿਜ਼ਰ ਦੇ।